ਅੱਜ ਆਪਾਂ ਅਪਲਾਈ ਕਰਾਂਗੇ ਰੈਜ਼ੀਡੈਂਸ ਦਾ ਸਰਟੀਫਿਕੇਟ, ਜਿਹਨੂੰ ਕਿ ਰਿਹਾਇਸ਼ ਦਾ ਸਰਟੀਫਿਕੇਟ ਕਿਹਾ ਜਾਂਦਾ ਆ ਜਾਂ ਡੋਮਿਸਾਈਲ ਸਰਟੀਫਿਕੇਟ ਵੀ ਕਿਹਾ ਜਾਂਦਾ। ਮੋਸਟਲੀ ਇਹ ਸਰਟੀਫਿਕੇਟ ਸਕੂਲਾਂ ਦੇ ਵਿੱਚ ਜਾਂ ਕਾਲਜਾਂ ਦੇ ਵਿੱਚ ਜਾਂ ਕੋਈ ਨੌਕਰੀ ਅਪਲਾਈ ਕਰਨ ਲੱਗੇ ਲੱਗਦੇ ਆ। ਸੋ ਆਓ ਜਲਦੀ ਆਪਾਂ ਸਰਟੀਫਿਕੇਟ ਅਪਲਾਈ ਕਰਦੇ ਹਾਂ। ਸਭ ਤੋਂ ਪਹਿਲਾਂ ਪੰਜਾਬ ਗਵਰਨਮੈਂਟ ਦੀ ਵੈਬਸਾਈਟ ਖੋਲਾਂਗੇ। ਸੋ ਇਹ ਵੈਬਸਾਈਟ ਆ punjab.gov.in। Website ਖੋਲ੍ਹਣ ਦੇ ਬਾਅਦ ਇਹ ਸਾਰਾ ਡੈਸ਼ਬੋਰਡ ਆ ਜਾਏਗਾ ਅੱਗੇ। ਸੋ ਉੱਪਰ ਵੱਖ-ਵੱਖ ਡਿਫਰੈਂਸ ਤਰ੍ਹਾਂ ਦੀਆਂ ਕੈਟਾਗਰੀ ਆ। ਆਪਾਂ ਸਰਵਿਸ ਤੇ ਜਾ ਕੇ ਐਪਲੀਕੇਸ਼ਨ ਫਾਰਮ ਤੇ ਓਕੇ ਕਰਾਂਗੇ। ਸੋ ਇਹਦੇ ਵਿੱਚ ਆ ਸਾਰੇ ਐਪਲੀਕੇਸ਼ਨ ਫਾਰਮ ਆ ਜਾਣਗੇ। ਡਿਪਾਰਟਮੈਂਟ ਆ, ਐਗਰੀਕਲਚਰ ਆ, ਫਰੀਡਮ ਫਾਈਟਰ ਰਿਲੇਟਡ ਆ। ਕੋਈ ਵੀ ਆਪਾਂ ਨੂੰ ਫਾਰਮ ਚਾਹੀਦਾ ਆ ਕਿਸੇ ਵੀ ਸਰਵਿਸ ਦੇ ਰਿਲੇਟਡ, ਚਾਹੇ ਬਰਥ ਸਰਟੀਫਿਕੇਟ ਆ, ਬਰਥ ਸਰਟੀਫਿਕੇਟ ਗਲਤ ਨੂੰ ਸਹੀ ਕਰਨਾ ਆ, ਜਾਂ ਕਾਸਟ ਸਰਟੀਫਿਕੇਟ ਆ, ਕੋਈ ਵੀ ਸਰਟੀਫਿਕੇਟ ਆ, ਉਹਦੇ ਸਾਰੇ ਫਾਰਮ ਇਹਦੇ 'ਚ ਆ। ਸੋ ਆਪਾਂ ਡਿਪਾਰਟਮੈਂਟ ਸਿਲੈਕਟ ਕਰਾਂਗੇ ਪਰਸੋਨਲ, ਉਹਦੇ 'ਚ ਰੈਜ਼ੀਡੈਂਸ ਦਾ ਫਾਰਮ ਮਿਲ ਜਾਏਗਾ ਆਪਾਂ ਨੂੰ। ਇਸ ਵੈਬਸਾਈਟ ਦੇ ਵਿੱਚ ਤੁਸੀਂ ਸਾਰੇ ਤਰ੍ਹਾਂ ਦੇ ਫਾਰਮ, ਜਿੰਨੇ ਵੀ ਸਰਵਿਸਾਂ ਆ ਪੰਜਾਬ ਦੇ ਵਿੱਚ ਆਪਾਂ ਅਪਲਾਈ ਕਰਦੇ ਹਾਂ, ਇਸ ਵੈਬਸਾਈਟ ਵਿੱਚ ਸਾਨੂੰ ਸਾਰੇ ਅਪਡੇਟ ਕੀਤੇ ਫਾਰਮ ਮਿਲ ਜਾਣਗੇ। ਸੋ ਆ ਰੈਜ਼ੀਡੈਂਸ ਦਾ ਫਾਰਮ ਆ, ਬਹੁਤ ਸੌਖਾ ਆ ਇਹਨੂੰ ਭਰਨਾ। ਇਹਦੇ ਵਿੱਚ ਜਿੱਥੇ ਨੇਮ ਲਿਖਿਆ, ਉੱਥੇ ਜਿਹਦਾ Residence certificate ਬਣਾਉਣਾ ਉਹਦਾ ਨਾਂ ਲਿਖ ਦੇਣਾ, father name, mother name, date of birth, married, unmarried, female ਜਾਂ ਮੇਲ, ਉਹਦਾ ਮੋਬਾਈਲ ਨੰਬਰ ਭਰ ਦੇਣਾ। ਪਰਮਾਨੈਂਟ ਐਡਰੈਸ ਵਿੱਚ ਉਹਦੇ ਮੁਹੱਲੇ ਦਾ ਨਾਂ, ਜੇ ਉਹ ਪਿੰਡ 'ਚ ਰਹਿ ਰਿਹਾ ਤਾਂ ਪਿੰਡ ਦਾ ਨਾਮ। ਤਹਿਸੀਲ ਸਿਲੈਕਟ ਕਰਾਂਗੇ, ਜ਼ਿਲ੍ਹਾ ਸਿਲੈਕਟ ਕਰਾਂਗੇ, ਏਰੀਏ ਦਾ ਪਿੰਨ ਕੋਡ ਭਰਾਂਗੇ, ਸਟੇਟ ਵਿੱਚ ਪੰਜਾਬ। ਸੋ ਅੱਗੇ ਜਾ ਕੇ ਆਪਾਂ ਇਹ ਸਾਰਾ ਇੱਕ ਵਾਰ ਭਰ ਕੇ ਇਹ ਸਾਰਾ ਫਾਰਮ ਇੰਗਲਿਸ਼ ਵਿੱਚ ਭਰ ਸਕਦੇ ਹਾਂ ਵੱਡੇ ਅੱਖਰਾਂ 'ਚ। ਸੋ ਇੱਥੇ ਨੇਮ ਆਫ the applicant ਲਿਖਾਂਗੇ, ਐਪਲੀਕੈਂਟ ਦਾ ਐਡਰੈਸ ਤੇ ਉੱਪਰ ਰਿਲੇਸ਼ਨ ਕੀ ਹੈ ਐਪਲੀਕੈਂਟ ਦਾ, ਉਹ ਕਿਸ ਦਾ ਸਰਟੀਫਿਕੇਟ ਅਪਲਾਈ ਕਰ ਰਿਹਾ। ਜੇ ਆਪਣਾ ਕਰਦਾ ਤਾਂ ਸੈਲਫ, ਜੇ ਬੱਚੇ ਦੇ ਫਾਦਰ ਅਪਲਾਈ ਕਰਦੇ ਤਾਂ ਫਾਦਰ ਲਿਖਾਂਗੇ, ਮਦਰ ਆ ਤਾਂ ਮਦਰ। ਬਹੁਤ ਸੌਖਾ ਫਾਰਮ ਆ। ਇਹ ਫਾਰਮ ਭਰ ਕੇ ਫਿਰ ਅੱਗੇ ਜਾ ਕੇ ਆਪਾਂ Residence certificate ਅਪਲਾਈ ਕਰਾਂਗੇ, ਜਿਹਨੂੰ ਰਿਹਾਇਸ਼ ਦਾ ਸਰਟੀਫਿਕੇਟ ਵੀ ਕਿਹਾ ਜਾਂਦਾ ਆ। ਇੱਥੇ ਆਪਾਂ ਕੈਟੇਗਰੀ ਸਿਲੈਕਟ ਕਰਾਂਗੇ ਕਿ ਆਪਾਂ ਲਾਸਟ 5 ਸਾਲ ਤੋਂ ਪੰਜਾਬ ਵਿੱਚ ਰਹਿ ਰਹੇ ਹਾਂ, ਉਹ ਵਾਲਾ ਸਰਟੀਫਿਕੇਟ ਬਣਾਉਣਾ ਜਾਂ ਬੋਰਨ ਇਨ ਪੰਜਾਬ। ਕਈ ਵਾਰ ਇੱਦਾਂ ਹੁੰਦਾ ਕਿ ਸਾਡਾ ਬਰਥ ਪੰਜਾਬ ਵਿੱਚ ਹੋਇਆ ਹੁੰਦਾ ਤਾਂ ਉਹ ਬੋਰਨ ਇਨ ਪੰਜਾਬ ਦਾ ਬਣੇਗਾ। ਕਈ ਵਾਰ ਆਪਾਂ ਥੋੜ੍ਹੇ ਸਮੇਂ ਤੋਂ ਪੰਜਾਬ ਵਿੱਚ ਰਹਿ ਰਹੇ ਹਾਂ, 10 ਸਾਲ ਜਾਂ 15 ਸਾਲ ਜਾਂ 5 ਸਾਲ ਤੋਂ, ਤਾਂ ਉਹ 5 ਸਾਲ ਵਾਲੀ ਕੈਟਾਗਰੀ ਨੂੰ ਆਪਾਂ ਸਿਲੈਕਟ ਕਰਾਂਗੇ।
ਸੋ ਇੱਥੇ ਸਾਰਾ ਦੇਖ ਕੇ ਇਹਨੂੰ ਆਪਾਂ ਫਿਲ ਕਰ ਸਕਦੇ ਹਾਂ। ਇਹਦੇ ਵਿੱਚ ਆਪਾਂ ਜੋ ਪੀਰੀਅਡ ਆ ਰੈਜ਼ੀਡੈਂਸ ਦਾ, ਪੰਜਾਬ ਵਿੱਚ ਕਿੰਨੇ ਸਮੇਂ ਤੋਂ ਰਹਿ ਰਹੇ ਆ, ਉਹ ਭਰਾਂਗੇ। ਅਗਲੀ ਲਾਈਨ ਦੇ ਵਿੱਚ ਲਿਖਾਂਗੇ ਕਿ ਆਪਣਾ ਪਰਮਾਨੈਂਟ ਐਡਰੈਸ ਜੋ ਆ, ਉਹ ਕਿੰਨੇ ਸਮੇਂ ਤੋਂ ਰਹਿ ਰਹੇ ਆ। ਸੋ ਪ੍ਰੋਪਰਟੀ ਕਿਹਦੇ ਨਾਂ 'ਤੇ ਆ, ਉਹ ਸਾਰਾ ਫਿਲ ਕਰਾਂਗੇ। ਸੈਲਫ ਆਪਣੇ ਨਾਂ 'ਤੇ ਆ, ਫਾਦਰ ਜਾਂ ਮਦਰ ਦੇ ਨਾਂ 'ਤੇ ਆ। ਅੱਗੇ ਜਾ ਕੇ ਕੰਪਲੀਟ ਐਡਰੈਸ ਭਰਾਂਗੇ। ਇੱਥੇ ਕੰਪਲੀਟ ਐਡਰੈਸ ਭਰਾਂਗੇ। ਫਿਰ ਇਹਦੇ ਵਿੱਚ ਡਿਸਟ੍ਰਿਕਟ ਦਾ ਨਾਮ ਭਰਾਂਗੇ। ਸੋ ਇਹ ਬਹੁਤ ਸੌਖਾ ਫਾਰਮ ਹੈ, ਇੰਗਲਿਸ਼ ਦੇ ਵਿੱਚ ਆ। ਇਹਨੂੰ ਆਪਾਂ ਸਮਝ ਕੇ ਜਿੰਨਾ ਹੈ ਉਹਨੂੰ ਭਰ ਸਕਦੇ ਹਾਂ। ਜਿੱਥੇ ਨਹੀਂ ਪਤਾ ਲੱਗਦਾ, ਉਹ ਇੱਕ ਅੱਧਾ ਕੋਲਮ ਛੱਡ ਵੀ ਦੇਵਾਂਗੇ ਤਾਂ ਕੋਈ ਗੱਲ ਨਹੀਂ, ਫਿਰ ਵੀ ਆਪਣਾ Residence certificate ਅਪਲਾਈ ਹੋ ਜਾਏਗਾ। ਸੋ ਇਹਦੇ ਵਿੱਚ ਪਾਸਪੋਰਟ, ਬਰਥ ਸਰਟੀਫਿਕੇਟ ਜਾਂ MC ਪਟਵਾਰੀ ਦੀ ਸਵੈ ਘੋਸ਼ਣਾ ਲਾ ਸਕਦੇ ਹਾਂ। ਸੋ ਸਿੰਪਲ ਸਾਰੇ ਡਾਕੂਮੈਂਟ ਆ ਇਹਦੇ ਵਿੱਚ ਲਿਖੇ ਹੋਏ ਆ ਕਿ ਕੀ ਕੀ ਪ੍ਰੂਫ ਲੱਗਣੇ ਆ। ਆਧਾਰ ਕਾਰਡ ਲਾ ਸਕਦੇ ਆ। ਡਾਕੂਮੈਂਟ ਰਿਕੁਆਇਰਮੈਂਟ ਆ ਜਾਏਗੀ ਅੱਗੇ। ਇਹਦੇ ਵਿੱਚ ਲਿਖਿਆ ਹੋਇਆ ਕਿ ਕਿਹੜੇ ਪ੍ਰੂਫ ਲਾ ਕੇ ਆਪਾਂ ਰੈਜ਼ੀਡੈਂਸ ਦਾ ਸਰਟੀਫਿਕੇਟ ਅਪਲਾਈ ਕਰ ਸਕਦੇ ਹਾਂ। ਐਪਲੀਕੇਸ਼ਨ ਫਾਰਮ ਦੇ ਵਿੱਚ ਹੀ ਲਿਖਿਆ ਆ, ਪਰ ਫਿਰ ਵੀ ਮੈਂ ਦੱਸ ਦਿੰਦਾ, ਇੱਕ ਆਧਾਰ ਕਾਰਡ ਲਗਾ ਸਕਦੇ ਆ। ਆਧਾਰ ਕਾਰਡ ਦੇ ਨਾਲ ਇੱਕ ਕੋਈ ਵੀ ਪ੍ਰੂਫ ਲਾਉਣਾ। ਆਧਾਰ ਕਾਰਡ ਦੇ ਨਾਲ ਤੁਸੀਂ ਵੋਟਰ ਕਾਰਡ ਲਾ ਸਕਦੇ, ਪੈਨ ਕਾਰਡ ਲਾ ਸਕਦੇ, ਡਰਾਈਵਿੰਗ ਲਾਇਸੈਂਸ ਲਗਾ ਸਕਦੇ ਆ, ਬੈਂਕ ਦੀ ਕਾਪੀ ਲਗਾ ਸਕਦੇ ਆ, ਪਾਸਪੋਰਟ ਲਗਾ ਸਕਦੇ ਆ, ਬਰਥ ਸਰਟੀਫਿਕੇਟ ਲਗਾ ਸਕਦੇ ਆ। ਆਧਾਰ ਕਾਰਡ ਦੇ ਨਾਲ ਕੋਈ ਵੀ ਇੱਕ ਐਡੀਸ਼ਨਲ ਪ੍ਰੂਫ ਲਾ ਕੇ ਤੁਸੀਂ ਆਪਣਾ ਰੈਜ਼ੀਡੈਂਸ ਦਾ ਸਰਟੀਫਿਕੇਟ ਅਪਲਾਈ ਕਰ ਸਕਦੇ ਆ। ਸੋ ਆਓ ਹੁਣ ਆਪਾਂ ਰੈਜ਼ੀਡੈਂਸ ਦਾ ਸਰਟੀਫਿਕੇਟ ਅਪਲਾਈ ਕਰਦੇ ਹਾਂ। ਕਨੈਕਟ ਪੰਜਾਬ ਦੀ ਵੈਬਸਾਈਟ ਖੋਲਾਂਗੇ। ਵੈਬਸਾਈਟ ਖੋਲ੍ਹਣ ਦੇ ਬਾਅਦ ਆਪਾਂ ਡੈਸ਼ਬੋਰਡ ਓਪਨ ਹੋ ਜਾਏਗਾ, ਜੋ ਆਪਾਂ ਪਹਿਲਾਂ ਵੀ ਕੁਝ ਫਾਈਲਾਂ ਨੂੰ ਅਪਲਾਈ ਕੀਤਾ ਆ, ਉਹਦੇ ਵਿੱਚ ਵੀ ਇਦਾਂ ਹੀ ਸੀ। ਸੋ ਆਪਾਂ ਇੱਥੇ ਮੋਬਾਈਲ ਨੰਬਰ ਭਰ ਕੇ ਇਹਨੂੰ ਲੌਗਇਨ ਕਰਾਂਗੇ। OTP send ਕਰਕੇ ਇਹਨੂੰ ਆਪਾਂ ਲੌਗਇਨ ਕਰਾਂਗੇ।
ਇਹ ਸਰਟੀਫਿਕੇਟ ਮੋਸਟਲੀ ਆਪਾਂ ਜਦੋਂ ਕੋਈ ਨੌਕਰੀ ਅਪਲਾਈ ਕਰਦੇ ਹਾਂ, ਕਈ ਵਾਰ ਉਹਦੇ ਵਿੱਚ ਲੱਗਦਾ ਹੈ ਜਾਂ ਸਕੂਲ ਕਾਲਜਾਂ ਵਿੱਚ ਬੱਚਿਆਂ ਦੀ ਪੜ੍ਹਾਈ ਦੇ ਸਮੇਂ ਲੋੜ ਪੈਂਦੀ ਆ। ਇਹਨੂੰ ਆਪਾਂ ਡੋਮੀਸਾਈਲ ਸਰਟੀਫਿਕੇਟ, ਰੈਜ਼ੀਡੈਂਸ ਜਾਂ ਰਿਹਾਇਸ਼ ਦਾ ਸਰਟੀਫਿਕੇਟ ਵੀ ਕਹਿ ਸਕਦੇ ਹਾਂ, ਜਿਸ ਨੂੰ ਆਪਾਂ ਆਪਣੇ ਵੱਲੋਂ ਕਿਹਾ ਜਾਂਦਾ ਪੰਜਾਬ ਵਸਨੀਕ ਸਰਟੀਫਿਕੇਟ। ਅਪਲਾਈ ਸਰਵਿਸ 'ਤੇ ਕਲਿੱਕ ਕਰਾਂਗੇ। ਅੱਗੇ ਜਾ ਕੇ ਸਾਰੇ ਡਿਪਾਰਟਮੈਂਟ ਆ ਜਾਣੇ ਆ, ਜੋ ਮੈਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਆ। ਪਹਿਲੀਆਂ ਵੀਡੀਓ ਦੇ ਵਿੱਚ ਵੀ ਇਹਦੇ ਬਾਰੇ ਸਾਰਾ ਦੱਸਿਆ। ਆਪਾਂ ਟੋਪ ਸਰਵਿਸ 'ਤੇ ਓਕੇ ਕਰਾਂਗੇ। ਡਿਪਾਰਟਮੈਂਟ ਆਫ ਪਰਸੋਨਲ, ਇਸ ਡਿਪਾਰਟਮੈਂਟ ਦੇ ਅੰਡਰ ਆਪਾਂ Residence certificate ਅਪਲਾਈ ਕਰ ਸਕਦੇ ਹਾਂ। ਸੋ ਸਰਚ ਕਰਨ ਦੇ ਬਾਅਦ ਆਪਣਾ ਸ਼ੋਅ ਹੋ ਗਿਆ ਕਿ ਪੰਜਾਬ Residence certificate, ਜਿਸ ਨੂੰ ਆਪਾਂ ਡੋਮੀਸਾਈਲ ਸਰਟੀਫਿਕੇਟ ਜਾਂ ਰਿਹਾਇਸ਼ ਦਾ ਸਰਟੀਫਿਕੇਟ ਕਹਿੰਦੇ ਹਾਂ। ਸੋ ਇਹਦੇ ਵਿੱਚ ਆਪਾਂ ਦੇਖ ਸਕਦੇ ਹਾਂ, ਇਹ ਫੋਰਮ ਆ, ਐਪਲੀਕੇਸ਼ਨ ਫੋਰਮ ਇੱਕ। ਇਹਦੇ 'ਚ ਸਾਰਾ ਮੈਂਸ਼ਨ ਹੁੰਦਾ ਕਿ ਕੀ ਡਾਕੂਮੈਂਟ ਲੱਗਣੇ, ਕੀ ਨਹੀਂ ਲੱਗਣੇ। ਉਹ ਮੈਂ ਆਲਰੇਡੀ ਪਹਿਲਾਂ ਹੀ ਦੱਸੇ ਆ। ਆਪਾਂ ਸਿੱਧੇ ਅਪਲਾਈ ਸਰਵਿਸ 'ਤੇ ਚਲੇ ਜਾਂਦੇ ਹਾਂ। ਸੋ ਇੰਸਟਰਕਸ਼ਨਸ ਲਿਖਿਆ, ਇਹਨੂੰ ਰੀਡ ਕਰਕੇ ਆਪਾਂ ਅਪਲਾਈ ਸਰਵਿਸ 'ਤੇ ਓਕੇ ਕਰਾਂਗੇ। ਸੋ ਉਸ ਤੋਂ ਬਾਅਦ ਆਪਣੀ ਸਾਰੀ ਡਿਟੇਲ ਓਪਨ ਹੋ ਜਾਣੀ ਹੈ, ਕਿਉਂਕਿ ਜਿਸ ਨੰਬਰ ਤੋਂ ਆਪਾਂ ਅਕਾਊਂਟ ਬਣਾਇਆ ਹੋਇਆ ਆ, ਉਹ ਜੋ ਅਕਾਊਂਟ ਦੇ ਵਿੱਚ ਆਪਾਂ ਡਿਟੇਲ ਭਰੀ ਸੀ, ਉਹ ਸਾਰੀ ਇਸ ਨੰਬਰ 'ਤੇ ਆਪਣੀ ਪ੍ਰੋਫਾਈਲ ਬਣੀ ਹੋਣ ਕਰਕੇ ਆਟੋਮੈਟਿਕ ਜਨਰੇਟ ਹੋ ਜਾਣੀ ਆ। ਸੋ ਜਿਸ ਬੰਦੇ ਨੂੰ ਅਕਾਊਂਟ ਨਹੀਂ ਬਣਾਉਣਾ ਆਉਂਦਾ, ਉਹ ਮੈਂ ਪਹਿਲਾਂ ਸਭ ਤੋਂ ਪਹਿਲਾਂ ਵੀਡੀਓ ਪਾਈ ਆ ਬਰਥ ਸਰਟੀਫਿਕੇਟ ਇਹ how to apply birth certificate, ਆਪਾਂ ਜਨਮ ਦਾ ਸਰਟੀਫਿਕੇਟ ਕਿੱਦਾਂ ਅਪਲਾਈ ਕਰ ਸਕਦੇ ਹਾਂ। ਸੋ ਉਸ ਵੀਡੀਓ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਆ ਕਿ ਆਪਾਂ ਕਨੈਕਟ ਪੋਰਟਲ 'ਤੇ ਆਪਣਾ ਅਕਾਊਂਟ ਕਿੱਦਾਂ ਖੁਲ੍ਹਾ ਸਕਦੇ ਹਾਂ ਜਾਂ ਕਿੱਦਾਂ ਬਣਾ ਸਕਦੇ ਹਾਂ, ਕੀ ਪ੍ਰੋਸੈਸ ਆ ਅਤੇ ਕਿੱਦਾਂ ਬਣਦਾ। ਬਹੁਤ ਸੌਖਾ ਅਤੇ ਈਜ਼ੀ ਪ੍ਰੋਸੈਸ ਆ। ਉਹਨੂੰ ਤੁਸੀਂ ਉਸ ਵੀਡੀਓ ਵਿੱਚ ਜਾ ਕੇ ਨੋਟ ਕਰਕੇ ਅਤੇ ਤੁਸੀਂ ਬਣਾ ਸਕਦੇ ਆ। ਸੋ ਆਹ ਡਾਟਾ ਤੁਹਾਡਾ ਸਾਰਾ ਪਹਿਲਾਂ ਹੀ ਆਲਰੇਡੀ ਫਿਲ ਕੀਤਾ ਹੋਇਆ ਆ। ਇਹਦੇ ਵਿੱਚ ਆਪਾਂ ਸਿਰਫ ਆਪਣਾ ਨਾਮ, father name, mother name, address ਅਤੇ ਡੇਟ ਆਫ ਬਰਥ ਚੈੱਕ ਕਰਨੀ ਆ। ਇਹ ਮੋਸਟਲੀ ਸਹੀ ਹੁੰਦੀ ਆ, ਕਿਉਂਕਿ ਆਪਾਂ ਪਹਿਲਾਂ ਪ੍ਰੋਫਾਈਲ ਬਣਾਉਣ ਲੱਗੇ ਦੇਖ ਕੇ ਭਰ ਕੇ ਬਣਾਉਂਦੇ ਆ ਅਤੇ ਆਧਾਰ ਕਾਰਡ ਦਾ ਨੰਬਰ ਵੀ ਇਹਦੇ ਵਿੱਚ ਮੈਂਸ਼ਨ ਹੁੰਦਾ ਆ। ਸੋ ਇਹਨੂੰ ਇੱਕ ਵਾਰੀ ਤੁਸੀਂ ਰੀਡ ਕਰਨਾ ਆ, ਚੈੱਕ ਕਰਨਾ ਆ। ਅੱਗੇ ਜਾ ਕੇ ਕੋਲਮ ਆ ਜਾਣਾ ਹੈ ਰੈਜ਼ੀਡੈਂਸ ਕੈਟਾਗਰੀ। ਜੋ ਆਪਾਂ Residence certificate ਬਣਾਉਣਾ ਆ, ਉਹਦੀਆਂ ਸਰਕਾਰ ਵੱਲੋਂ ਕੈਟਾਗਰੀ ਬਣਾਈਆਂ ਹੋਈਆਂ। ਸੇਮ ਉਹੀ ਜਿੱਦਾਂ ਐਪਲੀਕੇਸ਼ਨ ਫੋਰਮ 'ਚ ਲਿਖਿਆ ਸੀ ਕਿ ਤੁਸੀਂ ਪੰਜਾਬ ਵਿੱਚ ਕਿੰਨੇ ਸਮੇਂ ਤੋਂ ਰਹਿ ਰਹੇ ਆ, ਜਨਮ ਸਮੇਂ ਤੋਂ ਰਹਿ ਰਹੇ ਆ ਜਾਂ ਆਪਣਾ ਪੰਜਾਬ ਦੇ ਵਿੱਚ ਲਾਸਟ 5 ਸਾਲਾਂ ਤੋਂ ਰਹਿ ਰਹੇ ਆ।
ਸੋ ਇਹ ਕੈਟਾਗਰੀਆਂ ਜੋ ਹੈ, ਇਹ ਸ਼ੋਅ ਕਰ ਜਾਣੀਆਂ ਸਾਹਮਣੇ। ਜਿੱਦਾਂ ਕਿ ਇਹਦੇ ਵਿੱਚ ਲਿਖਿਆ ਹੈ ਕਿ ਬੰਦਾ ਲਾਸਟ 5 ਸਮੇਂ ਤੋਂ ਪੰਜਾਬ ਵਿੱਚ ਰਹਿ ਰਿਹਾ ਆ, ਜਾਂ ਇੱਕ ਇਹਦੇ 'ਚ ਹੋਰ ਅਲਟਰਨੇਟਿਵ ਕੋਲਮ ਆ, ਉਹਦੇ 'ਚ ਲਿਖਿਆ ਕਿ ਜਿਸ ਬੱਚੇ ਦਾ ਸਰਟੀਫਿਕੇਟ ਜਾਂ ਕਿਸੇ ਦਾ ਬਣਾ ਰਹੇ ਆ, ਉਹਦਾ ਜਨਮ ਪੰਜਾਬ ਰਾਜ ਵਿੱਚ ਹੋਇਆ ਆ। ਸੋ ਜੇ ਤਾਂ ਆਪਣੇ ਕੋਲ ਬਰਥ ਸਰਟੀਫਿਕੇਟ ਜਾਂ ਪਾਸਪੋਰਟ ਹੈ, ਜਿਹਤੇ ਆਪਾਂ ਸ਼ੋਅ ਕਰ ਸਕਦੇ ਹਾਂ ਕਿ ਸਾਡਾ ਬਰਥ ਪੰਜਾਬ ਵਿੱਚ ਹੋਇਆ, ਤਾਂ ਫਿਰ ਆਪਾਂ ਪੰਜਾਬ ਰਾਜ ਸਿਲੈਕਟ ਕਰਾਂਗੇ। ਜੇ ਆਪਣੇ ਕੋਲ ਕੋਈ ਪ੍ਰੂਫ ਨਹੀਂ ਆ, ਕਿਉਂਕਿ ਪ੍ਰੂਫ ਦੇ ਬਿਹਾਫ 'ਤੇ ਆਪਾਂ ਸ਼ੋਅ ਕਰ ਸਕਦੇ ਹਾਂ, ਪ੍ਰੂਫ ਹੋਣਾ ਜ਼ਰੂਰੀ ਆ। ਜੇ ਪ੍ਰੂਫ ਨਹੀਂ ਹੈ ਤਾਂ ਤੁਸੀਂ 5 ਸਾਲ ਵਾਲਾ ਵੀ ਕੋਲਮ ਸਿਲੈਕਟ ਕਰ ਸਕਦੇ ਆ। ਸੋ ਇਹ ਵੱਖ-ਵੱਖ ਤਰ੍ਹਾਂ ਦੀਆਂ ਇਹਦੇ ਵਿੱਚ ਦੋ ਕੈਟਾਗਰੀਆਂ ਆ, ਇਹਨੂੰ ਤੁਸੀਂ ਕੋਈ ਵੀ ਸਿਲੈਕਟ ਕਰਕੇ ਆਪਣਾ ਅਪਲਾਈ ਕਰ ਸਕਦੇ ਆ। ਜਿੱਦਾਂ ਕਿ ਅਸੀਂ ਹੁਣ ਸਿਲੈਕਟ ਕਰਾਂਗੇ ਕਿ ਜਨਮ ਪੰਜਾਬ ਰਾਜ ਵਿੱਚ ਹੋਇਆ ਹੈ। ਸੋ ਸਿਲੈਕਟ ਕਰਨ ਦੇ ਬਾਅਦ ਅੱਗੇ ਸ਼ੋਅ ਕਰ ਜਾਏਗਾ ਬਰਥ ਸਰਟੀਫਿਕੇਟ, ਕਿਉਂਕਿ ਉਹੀ ਮੈਂ ਦੱਸਿਆ ਜਿੱਦਾਂ ਕਿ ਆਪਾਂ ਨੂੰ ਪ੍ਰੂਫ ਦੇਣਾ ਪੈਣਾ ਪਹਿਲਾਂ ਕਿ ਆਪਣਾ ਬਰਥ ਪੰਜਾਬ ਵਿੱਚ ਹੋਇਆ, ਉਸ ਦਾ ਪ੍ਰੂਫ ਕੀ ਆ। ਸੋ ਬਰਥ ਦਾ ਪ੍ਰੂਫ ਜਨਮ ਸਰਟੀਫਿਕੇਟ ਹੋ ਸਕਦਾ ਹੈ ਜਾਂ ਫਿਰ ਪਾਸਪੋਰਟ ਹੋ ਸਕਦਾ। ਸੋ ਇਹਨਾਂ ਦੇ ਉੱਤੇ ਹੀ ਆਪਣਾ ਪਲੇਸ ਆਫ ਬਰਥ ਮੈਂਸ਼ਨ ਹੁੰਦਾ ਆ। ਉਹਨੂੰ ਸਿਲੈਕਟ ਕਰਾਂਗੇ, ਬਰਥ ਸਰਟੀਫਿਕੇਟ ਜਾਂ ਪਾਸਪੋਰਟ। ਇੱਥੇ ਪਾਸਪੋਰਟ ਦਾ ਨੰਬਰ ਪਾਵਾਂਗੇ। ਜੋ ਜੋ ਲਿਖਿਆ ਹੋਇਆ ਆ, ਉਹ ਸਾਰਾ ਆਪਾਂ ਮੈਂਸ਼ਨ ਕਰਾਂਗੇ। ਪਲੇਸ ਆਫ ਇਸ਼ੂ, ਕਿੱਥੋਂ ਇਸ਼ੂ ਹੋਇਆ, ਪਲੇਸ ਆਫ ਬਰਥ ਪਾਸਪੋਰਟ ਦੇ ਪਹਿਲੇ ਪੇਜ 'ਤੇ ਲਿਖਿਆ ਹੁੰਦਾ, ਉੱਥੋਂ ਆਪਾਂ ਦੇਖ ਕੇ ਆਪਾਂ ਇੱਥੇ ਫਿਲ ਕਰ ਸਕਦੇ ਹਾਂ। ਸੋ ਉਸ ਦੇ ਬਾਅਦ ਆਪਾਂ ਤੀਜਾ ਕੋਲਮ ਸਿਲੈਕਟ ਕਰਾਂਗੇ, MC, sarpanch ਜਾਂ ਲੰਬੜਦਾਰ ਵਾਲਾ। ਸੋ ਫਸਟ ਕੋਲਮ 'ਚ ਆਪਾਂ 001 ਭਰਾਂਗੇ। ਉਸ ਦੇ ਅੱਗੇ ਕੋਲਮ ਵਿੱਚ ਨੋ ਸਿਲੈਕਟ ਕਰਕੇ ਇੱਕ ਵਾਰ ਸਾਰਾ ਆਪਾਂ ਰੀਚੈੱਕ ਕਰਾਂਗੇ। ਚੈੱਕ ਕਰਨ ਦੇ ਬਾਅਦ ਆਪਾਂ ਐਪਲੀਕੇਸ਼ਨ ਨੂੰ ਸਬਮਿਟ ਕਰਾਂਗੇ। ਸਭ ਤੋਂ ਪਹਿਲੇ ਕੋਲਮ ਦੇ ਵਿੱਚ ਆਪਾਂ ਬਰਥ ਸਰਟੀਫਿਕੇਟ ਅਪਲੋਡ ਕਰਾਂਗੇ। ਸੈਕਿੰਡ ਕੋਲਮ ਦੇ ਵਿੱਚ ਆਪਾਂ ਆਧਾਰ ਕਾਰਡ ਦੇ ਨਾਲ ਵੋਟਰ ਕਾਰਡ ਲਗਾ ਸਕਦੇ ਹਾਂ। ਤੀਸਰੇ ਕੋਲਮ ਦੇ ਵਿੱਚ ਆਪਾਂ ਜੋ ਐਪਲੀਕੇਸ਼ਨ ਫਾਰਮ ਭਰਿਆ ਹੋਇਆ, ਉਹ ਲਗਾ ਸਕਦੇ ਹਾਂ। ਇਹ ਸਾਰਾ ਲਗਾਉਣ ਦੇ ਬਾਅਦ ਆਪਾਂ ਅਪਲੋਡ ਡਾਕੂਮੈਂਟ ਤੇ ਕਲਿੱਕ ਕਰਾਂਗੇ।
ਸੋ ਐਪਲੀਕੇਸ਼ਨ ਨੰਬਰ ਜਨਰੇਟ ਹੋਵੇਗਾ, ਉਸ ਦੇ ਬਾਅਦ ਆਪਾਂ ਔਨਲਾਈਨ ਫੀਸ ਜੋ ਇਹਦੀ ਆ, ਉਹਨੂੰ ਆਪਾਂ ਪੇ ਕਰਾਂਗੇ। ਔਨਲਾਈਨ ਫੀਸ ਆਪਾਂ UPI ਦੇ ਥਰੂ ਪੇ ਕਰ ਸਕਦੇ ਹਾਂ ਜਾਂ ਸਕੈਨਰ ਸਕੈਨ ਕਰਕੇ ਵੀ ਆਪਾਂ ਪੈਸੇ ਤਾਰ ਸਕਦੇ ਹਾਂ। ਸੋ ਇਹ ਕਰਨ ਦੇ ਬਾਅਦ ਆਪਣਾ ਰੈਜ਼ੀਡੈਂਸ ਦਾ ਸਰਟੀਫਿਕੇਟ ਅਪਲਾਈ ਹੋ ਜਾਏਗਾ।
ਸੋ ਹੁਣ ਦੇਖ ਕੇ ਸਾਰਿਆਂ ਨੇ ਮੈਨੂੰ ਲੱਗਦਾ ਸਰਟੀਫਿਕੇਟ ਆਪਣਾ ਅਪਲਾਈ ਕਰ ਹੀ ਲਿਆ ਹੋਣਾ। ਬਹੁਤ ਸੌਖਾ ਪ੍ਰੋਸੈਸ ਆ। ਹੁਣ ਤੁਸੀਂ ਇਹ ਸਰਟੀਫਿਕੇਟ ਅਪਲਾਈ ਕਰੋ। ਇਹਦੇ ਵਿੱਚ ਇੱਕ ਆਧਾਰ ਕਾਰਡ ਲੱਗੇਗਾ। ਆਧਾਰ ਕਾਰਡ ਦੇ ਨਾਲ ਐਡੀਸ਼ਨਲ ਡਾਕੂਮੈਂਟ ਇੱਕ ਲਾ ਸਕਦੇ ਆ, ਬਰਥ ਸਰਟੀਫਿਕੇਟ ਲਗਾ ਸਕਦੇ ਆ, ਪਾਸਪੋਰਟ ਲਗਾ ਸਕਦੇ ਆ ਜਾਂ ਵੋਟਰ ਕਾਰਡ ਲਗਾ ਸਕਦੇ ਆ, ਪੈਨ ਕਾਰਡ ਲਗਾ ਸਕਦੇ ਆ, ਬੈਂਕ ਦੀ ਕਾਪੀ ਲਗਾ ਸਕਦੇ ਆ। ਸੋ ਇਹ ਸਾਰੇ ਡਾਕੂਮੈਂਟ ਆ। ਇਹ ਡਾਕੂਮੈਂਟ ਲਾ ਕੇ ਤੁਸੀਂ ਆਪਣਾ ਆਪਣਾ ਰੈਜ਼ੀਡੈਂਸ ਦਾ ਸਰਟੀਫਿਕੇਟ ਅਪਲਾਈ ਕਰੋ। ਜੇ ਫਿਰ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਅਪਲਾਈ ਕਰਨ 'ਚ, ਤਾਂ ਨੀਚੇ ਦਿੱਤੇ ਹੋਏ ਕਮੈਂਟ ਬਾਕਸ ਵਿੱਚ ਕਮੈਂਟ ਕਰੋ। ਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਬਹੁਤ ਜਲਦੀ ਆਪਾਂ ਮਿਲਾਂਗੇ ਇੱਕ ਹੋਰ ਇਨਫੋਰਮੇਸ਼ਨ ਵੀਡੀਓ ਲੈ ਕੇ। ਧੰਨਵਾਦ ਜੀ, ਜੈ ਹਿੰਦ।